ਦੋਸਤੋ ਕਬੱਡੀ ਜਗਤ ਚ ਇੱਕ ਬਹੁਤ ਵੱਡੀ ਖਬਰ ਆਈ ਹੈ ਕਿ ਗੋਪੀ ਫਰੰਦੀਪੁਰੇ ਪਹਿਲਵਾਨ ਤੇ ਇਜਾਮ ਲੱਗੇ ਨੇ ਕਿ ਉਹ ਸਾਈ ਲੈ ਕੇ ਮੁੱਕਰ ਗਿਆ ਮੈਚ ਖੇਡਣਾ ਸੀ ਉਹਨੇ ਇੱਕ ਪਿੰਡ ਚ ਪਰ ਉਹ ਸਾਈ ਲੈ ਕੇ ਮੁੱਕਰ ਗਿਆ ਤੇ ਇਹ ਗੱਲ ਦਾ ਸਪਸ਼ਟੀਕਰਨ ਗੋਪੀ ਫਰੰਦੀਪੁਰੇ ਨੇ ਲਾਈਵ ਆ ਕੇ ਦਿੱਤਾ ਤੁਸੀਂ ਵੀਡੀਓ ਚ ਦੇਖ ਲਿਓ ਤੇ ਕਮੇਟੀ ਨੇ ਹੋਰ ਵੀ ਇਲਜਾਮ ਲਾਇਏ ਨੇ ਕਿ ਗੋਪੀ ਫਰੰਦੀਪੁਰੇ ਨੇ ਏਕਮ ਨੂੰ ਵੀ ਖੇਡ ਨਹੀਂ ਦਿੱਤਾ ਜੋ ਏਕਮ ਗੋਪੀ ਫਰੰਦੀਪੁਰੇ ਦਾ ਚੇਲਾ ਜੋਦੇ ਅੰਡਰਗੇਡ ਦਾ ਹੁਣ ਕਮੇਟੀ ਵਾਲੇ ਕੀ ਕਰ ਰਹੇ ਨੇ ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਪਹਿਲਾਂ ਏਮਾ ਜਿਹਨੂੰ ਗੋਪੀ ਫਰੰਦੀਪੁਰੇ ਨੇ ਚੜਾਇਆ ਉਹਦਾ ਨਾਮ ਕੀਤਾ ਵਧੀਆ ਖੇਡਿਆ ਹਨਾ ਉਹਦੇ ਅੰਡਰਗੇਡ ਆ ਹੁਣ ਉਹਦਾ ਨਾਮ ਹੋ ਗਿਆ ਹੁਣ ਉਹਨੂੰ ਵੀ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਗੋਪੀ ਫਰੰਦੀਪੁਰੇ ਤੋਂ ਕਿ ਤੁਸੀਂ ਵੀਡੀਓ ਚ ਦੇਖ ਲਿਓ ਗੋਪੀ ਫਰੰਦੀਪੁਰੇ ਨੇ ਲਾਈਵ ਆ ਕੇ ਕੀ ਜਵਾਬ ਦਿੰਦੇ ਨੇ ਮੇਰਾ ਸੂਲ ਇਹ ਆ ਕਿ ਜ਼ਿੰਦਗੀ ਚ ਜਿਹੜੀ ਮੈਂ ਸਾਈ ਪਹਿਲੋਂ ਫੜੀ ਆ ਨਾ ਉਹ ਤੋਂ ਮੈਂ ਮੁੱਕਰਦਾ ਨਹੀਂ ਆ ਏ ਮੈਨੂੰ ਕਹਿੰਦੇ ਪੰਜ ਵਰਤ ਦੀ ਸਾਈ ਛੱਡ ਦੇ ਸਾਡੇ ਪਿੰਡ ਖੇਡ ਲੈ ਮੈਂ ਨਾ ਮੈਂ ਕਿਹਾ ਪੰਜ ਵਰਤ ਦੀ ਸਾਈ ਪਹਿਲੋਂ ਆਈ ਆ ਮੈਨੂੰ ਮੈਨੂੰ ਮਿਸਟੇਕ ਹੋ ਗਈ ਆ ਮੈਂ ਤਾਂ ਡਿਪੈਂਡ ਨਹੀਂ ਖੇਡ ਸਕਦਾ ਇਹਨਾਂ ਨੇ ਪਿਛਲੇ ਪਿਛਲੇ ਸਾਲ ਦੀ ਖੋਰ ਰੱਖੀ ਮੈਨੂੰ ਨਹੀਂ ਪਤਾ ਕਿਹੜੀ ਗੱਲ ਨੂੰ ਰੱਖੀ ਆ ਕਿਹੜੇ ਗੱਲ ਨੂੰ ਨਹੀਂ ਰੱਖੀ ਤੋ ਮੈਨੂੰ ਵੀ ਪਤਾ ਜਿਹੜੇ ਬੰਦੇ ਇਦਾਂ ਕਰਦੇ ਆ ਕਰ ਲੈਂਦੇ ਇਦਾਂ ਕਰਨ ਨਾਲ ਕੀ ਹੋਣਾ ਤੋ ਮੁੰਡਾ ਸਾਡਾ ਉੱਥੇ ਮਿਹਨਤ ਕਰਦਾ ਵਾ ਉੱਥੇ ਉਹਨੂੰ ਉਂਗਲਾਂ ਦਿੰਦੇ ਆ ਏਕ ਮੈਨੂੰ ਤੂੰ ਇਦਾਂ ਵਾ ਤੂੰ ਇਦਾਂ ਵਾ ਅੱਜ ਏਕ ਮੈਨਾਂ ਨੂੰ ਦਿਖਣ ਲੱਪਿਆ ਉਦੋਂ ਛੋਟਾ ਸੀ ਜਦੋਂ ਉਦ ਜਾਣੀ ਕਿ ਏਕਮ ਨੂੰ ਉਂਗਲਾਂ ਦੇ ਦੇਗੇ ਤੋੜਨਾ ਚਾਹੁੰਦੇ ਆ ਜਿੱਦਾਂ ਅੱਗੇ ਮੇਰੇ ਨਾਲ ਹੋਇਆ ਮੇਰੀ ਟੀਮ ਦੇ ਵਿੱਚ ਉਦਾਂ ਹੀ ਕਰਨਾ ਚਾਹੁੰਦੇ ਆ ਆਹ ਵਾਹ ਸਿਆਸਤਾਂ ਦੁਨੀਆ ਦੀਆਂ ਤੇ ਵੇਖ ਲੋ ਕੀ ਕਰਨਾ ਚਾਹੁੰਦੇ ਏਦਾਂ ਕੀ ਹੋ ਜਾਊਗਾ ਏਦਾਂ ਸੁੱਟ ਲੋਗੇ ਏਦਾਂ ਨਹੀਂ ਸੁੱਟਿਆ ਜਾਣਾ ਜਿੰਨਾ ਚਿਰ ਉਹ ਮਾਲਕ ਨੇ ਬਾਹ ਫੜੀ ਹੁੰਦੀ ਹੈ ਨਾ ਏਦਾਂ ਨਹੀਂ ਸੁੱਟਿਆ ਜਾਣਾ ਤੇ ਉਹ ਜਿਹੜੀ ਰਿਕਾਰਡਿੰਗ ਪਈ ਹੈ ਨਾ ਤੇ ਉਹਦੇ ਥੱਲੇ ਇਹੋ ਜੇ ਕਮੈਂਟ ਕਰਿਓ ਨਾ ਯਾਦ ਰੱਖਿਓ ਮੇਰੇ ਭਰਾ ਜੇ ਤੁਸੀਂ ਮੈਨੂੰ ਪਿਆਰ ਕਰਦੇ ਜੇ ਨਾ ਤੇ ਉਹ ਜਿਹੜੇ ਉਹ ਉਹਨੇ ਰਿਕਾਰਡਿੰਗ ਉਹ ਵੀਡੀਓ ਆਈ ਹੈ ਨਾ ਉਹਨੂੰ ਪਤਾ ਲੱਗ ਜੇ ਵੀ ਸੰਗ ਤੋ ਉਹਨੂੰ ਕਿੰਨਾ ਪਿਆਰ ਕਰਦੀ ਆ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਜੇ ਮੈਂ ਆਹ ਦੀ ਸਚਾਈ ਦੱਸਦੀ ਆ ਇਹਨੂੰ ਕਹਿੰਦੇ ਮੇਰੇ ਨਾਲ ਜਿੱਥੇ ਮਰਜ਼ੀ ਕਮੇਟੀ ਬਹਿਲੇ ਜਿੱਦਾਂ ਮਰਜ਼ੀ ਗੱਲ ਕਰਲੇ ਏਕਮ ਨੂੰ ਜੇ ਮੈਂ ਕਿਹਾ ਹੋਵੇ ਵੀ ਇੱਥੇ ਨਹੀਂ ਖੇਡਣਾ ਇੱਥੇ ਨਹੀਂ ਖੇਡਣਾ ਕਿਉਂਕਿ ਸਾਡੇ ਤੋਂ ਮੈਚ ਆਈ ਗੱਲ ਆ ਅੱਜ ਆਹੀ ਆ ਤਾਗੋ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾ ਪਰ ਠੀਕ ਆ ਜੀ ਏਕਮ ਪਤਾ ਪਰ ਦੋਈ ਆਖਿਆ ਸਾਡੀ ਟੀਮ ਨਹੀਂ ਆ ਤੂੰ ਸਾਡੇ ਜਾਂ ਵੀਰ ਬਾਜੂ ਵਾਲੋਂ ਖੇੜ ਜਾਂ ਵੀਰ ਪ੍ਰੀਤ ਵਾਲੋਂ ਖੇੜ ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡ ਦਿੱਤਾ ਪ੍ਰੀਤ ਵੱਲੋਂ ਠੀਕ ਹੈ ਜੀ ਬਾਜੂ ਵੱਲੋਂ ਉਹਨੂੰ ਨਹੀਂ ਖੇਡ ਦਿੱਤਾ ਗਿਆ ਅਸੀਂ ਕਹਿੰਦੇ ਕੋਈ ਲੈਣਾ ਦੇਣਾ ਨਹੀਂ ਆ ਇਹ ਸਪੋਰਟਸਮੈਨ ਆ ਜਿਹੜੇ ਆ ਇਹ ਸਪੋਰਟਸਮੈਨ ਹੀ ਰਹਿਣ ਇਹੋ ਜਿਹੇ ਗਲਤੀਆਂ ਨਾ ਕਰਨ ਨਾ